ਕਿਉਂਕਿ ਸਾਡੇ ਪਿੰਡ ਦਾ ਇੱਕ ਮਾਮਲਾ ਜਿਹੜਾ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਿਹਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਦੁਆਰਾ ਕਮੇਟੀ ਅਤੇ ਇੱਕ ਸਾਡੇ ਪਿੰਡ ਦੇ ਵਿੱਚ ਨਿੱਜੀ ਸਕੂਲ ਚਲਾਉਣ ਵਾਲੇ ਭਾਈ ਬਾਬਾ ਰਾਜਵਿੰਦਰ ਸਿੰਘ ਜੀ ਘਰਾਗਣੇ ਵਾਲੇ, ਸਾਡਾ ਜਿਹੜਾ ਵਿਵਾਦ ਚੱਲ ਰਿਹਾ ਉਹ ਵਿਵਾਦ ਕਾਫੀ ਅੱਗੇ ਤੱਕ ਜਿਹੜਾ ਵੱਧ ਗਿਆ। ਹੁਣ ਇਸ ਸੰਬੰਧ ਦੇ ਵਿੱਚ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਹੈ, ਸਾਡਾ ਮਸਲਾ ਜਿਹੜਾ ਹੈਗਾ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ। ਸਾਡਾ ਜਿਹੜਾ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ। ਸਾਡੇ ਗੁਰਦੁਆਰਾ ਕਮੇਟੀ ਦੇ ਵਿੱਚ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਜਿਹੜਾ ਪਹਿਲਾਂ, ਕਿਉਂਕਿ ਕਾਫੀ ਵਾਰ ਇਹ ਭਾਈ ਸਾਹਿਬ ਨੇ ਗੁਰਦੁਆਰਾ ਬਣਾਉਣ ਦੀ ਸਾਡੇ ਪਿੰਡ ਗਿਆਰਾਂ 'ਚ ਆਏ ਨੇ, ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਕਾਫੀ ਵਾਰ ਸਾਡੇ ਪਿੰਡ ਵੱਲੋਂ ਇਤਰਾਜ਼ ਉਹਦਾ ਕੀਤਾ ਗਿਆ, ਕਿਉਂਕਿ ਪਿੰਡ ਦੇ ਵਿੱਚ ਪਹਿਲਾਂ ਹੀ ਚਾਰ ਗੁਰੂ ਘਰ ਸਾਡੇ ਹੈਗੇ ਨੇ, ਉਹ ਪੰਜਵਾਂ ਗੁਰੂ ਘਰ ਬਣਾਉਣ ਦੇ ਨੀਅਤ ਦੇ ਨਾਲ ਜਿਹੜਾ ਉਹ ਕੋਈ ਨਾ ਕੋਈ ਬਖੇੜਾ ਜਿਹੜਾ ਪਿੰਡ 'ਚ ਖੜ੍ਹਾ ਕਰੀ ਰੱਖਦੇ, ਜਿਹਦੇ ਸੰਬੰਧ ਦੇ ਵਿੱਚ ਇੱਕ ਗੁਰਮਤਾ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਤੇ ਪੰਜ ਪਿਆਰਿਆਂ ਦੇ ਹੁਕਮਾਂ ਦੇ ਨਾਲ ਹੋਇਆ ਸੀਗਾ ਛੱਬੀ ਛੇ ਦੋ ਹਜ਼ਾਰ ਇੱਕੀ ਦੇ ਵਿੱਚ, ਜਿਹਦੀ ਕਾਪੀ ਮੈਂ ਤੁਹਾਨੂੰ ਮੀਡੀਆ ਦੇ ਸਾਰਿਆਂ ਦੇ ਸਾਹਮਣੇ ਦੇ ਦਿੰਦਾ। ਪੰਜ ਪਿਆਰਿਆਂ ਦੇ ਸਾਈਨ ਹੈ। ਪੰਜ ਪਿਆਰਿਆਂ ਨੇ ਹੁਕਮ ਦਿੱਤਾ ਸੀਗਾ ਵੀ ਜਿਹੜਾ ਗੁਰੂ ਸਾਹਿਬ ਦਾ ਸਰੂਪ ਹੈ, ਭਾਈ ਰਾਜਵਿੰਦਰ ਸਿੰਘ ਜੀ ਘਰਾਗਣੇ ਵਾਲੇ ਵੱਧ ਤੋਂ ਵੱਧ ਨੌ ਦਿਨ ਦੇ ਲਈ ਗੁਰੂ ਘਰੋਂ ਲਿਜਾ ਕੇ ਕੋਈ ਆਪਦਾ ਸਮਾਗਮ, ਕੋਈ ਸਹਿਜ ਪਾਠ ਦਾ ਪ੍ਰੋਗਰਾਮ ਕਰ ਸਕਦੇ ਆ। ਪਰ ਉਹ ਇਸ ਫੈਸਲੇ ਤੋਂ ਆ ਕੇ ਚਾਰ ਸਾਲ ਹੋ ਗਏ ਇਹ ਚੀਜ਼ ਚੱਲਦੀ ਰਹੀ, ਉਹ ਸਰੂਪ ਲੈ ਕੇ ਜਾਂਦੇ ਰਹੇ ਅਤੇ ਵਾਪਸ ਛੱਡ ਕੇ ਜਾਂਦੇ ਰਹੇ। ਇੱਕ ਦਿਨ ਲਈ ਲੈ ਕੇ ਜਾਂਦੇ ਸੀ, ਪ੍ਰੋਗਰਾਮ ਕਰਕੇ ਵਾਪਸ ਛੱਡ ਜਾਂਦੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਪਰ ਪਿਛਲੇ ਤਿੰਨ ਮਹੀਨੇ ਤੋਂ ਉਕਤ ਵਿਅਕਤੀ ਨੇ ਗੁਰਦੁਆਰਾ ਬਣਾਉਣ ਦੀ ਚਾਹਤ ਦੇ ਨਾਲ ਗੁਰੂ ਸਾਹਿਬ ਨੂੰ ਕੈਦ ਕਰਕੇ ਰੱਖ ਲਿਆ। ਤਿੰਨ ਮਹੀਨੇ ਲਗਾਤਾਰ ਸਾਡੀ ਕਮੇਟੀ ਵਾਲੇ ਤਖਤ ਸ੍ਰੀ ਸਾਹਿਬ ਦਮਦਮਾ ਸਾਹਿਬ ਵੀ ਜਾਂਦੇ ਰਹੇ, ਉੱਥੇ ਜਾਣੂ ਕਰਾਇਆ, ਵਾਰ-ਵਾਰ ਕਿਹਾ ਜੀ ਇੱਦਾਂ ਦਾ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੈਦ ਕਰਕੇ ਰੱਖ ਲਿਆ ਅਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਸਾਡੀ ਕਮੇਟੀ ਦੇ ਨਾਮ 'ਤੇ ਅਲੋਟ ਹੈ, ਸਾਡੇ ਗੁਰਦੁਆਰੇ ਦਾ ਹੈ, ਸਾਡੇ ਗੁਰੂ ਘਰ ਦਾ, ਪਿੰਡ ਮੂਸੇ ਦਾ, ਉਹ ਸਾਨੂੰ ਵਾਪਸ ਦਵਾਇਆ ਜਾਵੇ। ਪਰ ਉਕਤ ਵਿਅਕਤੀ ਵੀਡੀਓ ਦੇ ਵਿੱਚ ਆਪਦੀਆਂ ਗੱਲਾਂ 'ਚ ਅਤੇ ਜਦੋਂ ਸਾਡੀ ਕਮੇਟੀ ਨਿੱਜੀ ਤੌਰ 'ਤੇ ਜਾਂਦੀ ਸੀ, ਸਾਫ਼ ਤੌਰ 'ਤੇ ਮਨ੍ਹਾ ਕਰਨ ਲੱਗ ਗਿਆ ਵੀ ਮੈਂ ਗੁਰੂ ਗ੍ਰੰਥ ਸਾਹਿਬ ਨਹੀਂ ਦੇਣਾ, ਤੁਸੀਂ ਜੋ ਮਰਜ਼ੀ ਕਰ ਲਓ, ਅਤੇ ਨਾਲ ਉਕਸਾਉਣ ਲੱਗ ਗਿਆ ਪਿੰਡ ਵਾਲਿਆਂ ਨੂੰ।
ਪਿਛਲੀ ਅਠਾਈ ਤਰੀਕ ਨੂੰ ਸਾਡੇ ਗੁਰੂ ਘਰ ਦੀ ਕਮੇਟੀ, ਗ੍ਰਾਮ ਪੰਚਾਇਤ ਤੇ ਸਾਰਾ ਪਿੰਡ ਇਕੱਠਾ ਹੋ ਕੇ ਗੁਰੂ ਸਾਹਿਬ ਨੂੰ ਉੱਥੋਂ ਲੈ ਆਂਦਾ। ਉਹਨੇ ਤਾਲਿਆਂ ਵਿੱਚ ਰੱਖਿਆ ਸੀ, ਉਹ ਤੋਂ ਚਾਬੀਆਂ ਮੰਗੀਆਂ, ਉਹਨੇ ਚਾਬੀਆਂ ਨਹੀਂ ਦਿੱਤੀਆਂ, ਤਾਲਾ ਤੋੜਨਾ ਪਿਆ। ਤੋੜਨ ਕਰਕੇ ਤੇ ਉਸ ਤੋਂ ਬਾਅਦ ਸਤਿਕਾਰ ਸਹਿਤ ਅਰਦਾਸ ਕਰਕੇ ਜਿਹੜਾ ਗੁਰੂ ਸਾਹਿਬ ਨੂੰ ਗੁਰਦੁਆਰਾ ਸਾਹਿਬ ਲਿਆ ਕੇ ਬਿਰਾਜਮਾਨ ਕਰਤਾ। ਉਸ ਤੋਂ ਬਾਅਦ ਉਸ ਬੰਦੇ ਨੇ ਸਾਡੇ ਪਿੰਡ ਦੇ ਇੱਕ ਨੌਜਵਾਨ ਦੇ ਉੱਤੇ ਪਰਚਾ ਕਰਾਤਾ ਕਾਫੀ ਧਾਰਾਵਾਂ ਦੇ ਤਹਿਤ। ਪਰ ਸਾਨੂੰ ਉਹ ਅਸੀਂ ਪਰਚੇ ਨੂੰ ਨਹੀਂ ਕਹਿੰਦੇ ਵੀ ਪਰਚਾ ਕਰਾਤਾ ਕੋਈ, ਅਸੀਂ ਗੁਰੂ ਸਾਹਿਬ ਲਈ ਸਾਡੇ ਤੇ ਪਰਚਾ ਹੋ ਗਿਆ, ਸਾਡੇ ਸਿੰਘ ਤੇ ਹੋ ਗਿਆ, ਕੋਈ ਵੱਡੀ ਗੱਲ ਨਹੀਂ। ਪਰ ਉਸ ਭਾਈ ਸਾਹਿਬ ਬਾਬਾ ਜੀ ਨੂੰ ਬਾਬਾ ਰਾਜਵਿੰਦਰ ਸਿੰਘ ਘਰਾਗਣੇ ਵਾਲਾ ਕਹਿੰਦੇ ਨੇ, ਜਦੋਂ ਪਿੰਡ ਵਾਲੇ ਸਰੂਪ ਨੂੰ ਲੈਣ ਗਏ ਸੀ ਜਾਂ ਜਦੋਂ ਵੀ ਜਾਂਦੇ ਸੀ ਤਾਂ ਉਹ ਪਹਿਲਾਂ ਰਾਫਲ ਕੱਢ ਲੈਂਦਾ ਸੀ ਤੇ ਧਮਕੀਆਂ ਦਿੰਦਾ ਸੀ ਵੀ ਇੱਥੇ ਕੁਝ ਵੀ ਹੋ ਜਾਊਗਾ। ਜਿਸ ਦਿਨ ਸਰੂਪ ਲੈ ਕੇ ਆਏ ਆ, ਉਸ ਦਿਨ ਵੀ ਇਹਨਾਂ ਨੇ ਆਪਦਾ ਜਿਹੜਾ ਅਸਲਾ ਹੈ ਉਹ ਕੱਢ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੀ ਵੀਡੀਓ ਉਹਨਾਂ ਦੇ ਘਰ ਵਾਲੀ ਬਣਾ ਰਹੀ ਸੀ, ਉਹਦੇ ਕੋਲ ਹੈਗੀਆਂ ਨੇ, ਉਹਨਾਂ ਤੋਂ ਲਈ ਜਾ ਸਕਦੀ ਹੈ। ਬਾਕੀ ਸਾਡਾ ਸਾਰਾ ਨਗਰ ਗਵਾਹ ਹੈ, ਉਹਦੇ ਵਿੱਚ ਆਂਢੀ ਗੁਆਂਢੀ ਗਵਾਹ ਨੇ। ਜਿੰਨੇ ਸਿੰਘ ਗਏ ਸੀ, ਘੱਟੋ ਘੱਟ ਅੱਸੀ ਨੱਬੇ ਬੰਦੇ ਗਏ ਸੀ, ਉਹ ਸਾਰੇ ਇਸ ਚੀਜ਼ ਦੇ ਵਿੱਚ ਗਵਾਹ ਨੇ ਵੀ ਉਹਨਾਂ ਨੇ ਜਿਹੜਾ ਅਸਲਾ ਕੱਢ ਕੇ ਪਿੰਡ ਵਾਲਿਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਮਾਰਨ ਦੀ ਕੋਸ਼ਿਸ਼ ਕੀਤੀ ਉਸ ਮੁੰਡੇ ਨੂੰ ਜਿਹੜੇ ਨੇ ਤਾਲਾ ਤੋੜਨ ਦੀ ਕੋਸ਼ਿਸ਼ ਕੀਤੀ ਸੀਗੀ। ਅਸੀਂ ਇੱਕ ਦਰਖਾਸਤ ਐਸ ਐਸ ਪੀ ਸਾਹਿਬ ਦੇ ਨਾਮ ਤੇ ਦਿੱਤੀ ਸੀਗੀ ਉਸੇ ਦਿਨ ਹੀ ਅਠਾਈ ਤਰੀਕ ਨੂੰ। ਪਰ ਸਾਡੀ ਉਸ ਦਰਖਾਸਤ ਦੇ ਉੱਤੇ, ਕਿਉਂਕਿ ਜਿੱਥੇ ਸਰੂਪ ਰੱਖਿਆ ਹੋਇਆ ਉਹ ਇੱਕ ਤਾਂ ਦੋ ਫੁੱਟ ਕਮਰਾ ਡੂੰਘਾ ਹੈ, ਦੂਜਾ ਕਮਰੇ ਦੀ ਹਾਲਤ ਬਹੁਤ ਖਸਤਾ ਸੀ, ਤੀਜਾ ਖੇਤਾਂ ਦੇ ਨਾਲ ਉਹ ਕਮਰਾ ਲੱਗਦਾ ਹੈ ਅਤੇ ਉਹਦਾ ਜਿਹੜੀ ਦੀਵਾਰ ਹੈ ਖੇਤਾਂ ਦੇ ਨਾਲ ਲੱਗਦੀ ਹੈ ਅਤੇ ਉਹਦੇ ਵਿੱਚ ਦੀ ਇੱਕ ਰੌਸ਼ਨਦਾਨ ਹੈ, ਠੀਕ ਹੈ, ਜਿੱਥੇ ਸਰੂਪ ਪਏ ਸੀ। ਕੋਈ ਵੀ ਅਣਸੁਖਵੀਂ ਘਟਨਾ ਹੋ ਸਕਦੀ ਸੀ ਜਿਹਦੇ ਵਿੱਚ ਸਾਡਾ ਸਾਰਾ ਪਿੰਡ ਨੂੜਿਆ ਜਾਂਦਾ। ਅਤੇ ਉਸ ਬੰਦੇ ਨੇ ਬੇਅਦਬੀ ਕਰਦਾ ਰਿਹਾ ਗੁਰੂ ਸਾਹਿਬ ਦੀ, ਕੋਈ ਉੱਥੇ ਸਾਂਭ ਨਹੀਂ ਸੀ, ਕੋਈ ਸੰਭਾਲ ਨਹੀਂ ਸੀ। ਬਸ ਇੱਕ ਗੁਰੂ ਘਰ ਬਣਾਉਣ ਅਤੇ ਪੂਜਾ ਖਾਨ ਦੇ ਚੱਕਰ ਦੇ ਵਿੱਚ ਉਹਨੇ ਐਡਾ ਵੱਡਾ ਜਿਹੜਾ ਦੋਸ਼ੀ ਹੈ, ਐਡਾ ਵੱਡਾ ਕਾਂਡ ਕਰਤਾ ਅਤੇ ਹੁਣ ਉਹ ਸਾਰੇ ਪਿੰਡ ਨੂੰ ਬਦਨਾਮ ਕਰਨ 'ਤੇ ਲੱਗਿਆ ਹੋਇਆ। ਅਸੀਂ ਪ੍ਰਸ਼ਾਸਨ ਨੂੰ ਦਰਖਾਸਤ ਦੇ ਕੇ ਬੇਨਤੀ ਕੀਤੀ ਸੀ ਵੀ ਉਕਤ ਵਿਅਕਤੀ 'ਤੇ ਜਿਹੜਾ ਪਰਚਾ ਉਹ ਦਰਜ ਕੀਤਾ ਜਾਵੇ, ਪਿੰਡ ਦਾ ਪੱਖ ਸੁਣਿਆ ਜਾਵੇ। ਪਰ ਪੁਲਿਸ ਦੇ ਉੱਤੇ ਪਤਾ ਨਹੀਂ ਕਿਹੜਾ ਪੋਲੀਟੀਕਲ ਪ੍ਰੈਸ਼ਰ ਹੈ ਵੀ ਪੁਲਿਸ ਜਿਹੜੀ ਹੈ ਉਹ ਕਾਰਵਾਈ ਨਹੀਂ ਕਰ ਰਹੀ।
ਇੱਕ ਤਾਂ ਉਹ ਆਪਣੇ ਆਪ ਨੂੰ ਪੰਥਕ ਕਹਾਉਣ ਵਾਲਾ ਲੀਡਰ ਬਣਦਾ ਤੇ ਨਾਲ ਕਹਿੰਦਾ ਜੀ ਮੈਂ ਗੁਰੂ ਸਾਹਿਬ ਦਾ ਪ੍ਰਚਾਰ ਕਰਦਾ, ਦੂਜੇ ਪਾਸੇ ਵਾਰ-ਵਾਰ ਉਹ ਝੂਠ ਬਾਲ ਬੋਲਦਾ ਤੇ ਵਾਰ-ਵਾਰ ਗੱਪ ਮਾਰਦਾ। ਉਹਦਾ ਸਿੱਖੀ ਨਾਲ ਕੋਈ ਵਾਸਤਾ ਨਹੀਂ, ਉਹਦਾ ਇੱਕੋ ਇੱਕ ਮਤਲਬ ਹੈ ਵੀ ਮੈਂ ਦੁਕਾਨ ਚਲਾ ਲਾਂ। ਅਸੀਂ ਪ੍ਰਸ਼ਾਸਨ ਨੂੰ ਕਾਫੀ ਵਾਰ ਬੇਨਤੀ ਕਰ ਲਈ, ਪ੍ਰਸ਼ਾਸਨ ਸਾਡੇ ਪਿੰਡ ਦੇ ਇਸ ਮਸਲੇ ਤੇ ਧਿਆਨ ਨਹੀਂ ਦੇ ਰਿਹਾ। ਮਜਬੂਰਨ ਹੁਣ ਸਾਨੂੰ ਸਾਰੇ ਪਿੰਡ ਨੂੰ, ਗ੍ਰਾਮ ਪੰਚਾਇਤ ਨੂੰ, ਕਮੇਟੀ ਨੂੰ ਤੇ ਸਾਰੇ ਪਿੰਡ ਵੱਲੋਂ ਇੱਕ ਫੈਸਲਾ ਕੀਤਾ ਗਿਆ ਵੀ ਆਹ ਅੱਠ ਤਰੀਕ ਜਿਹੜੀ ਕਿ ਪਰਸੋਂ ਆਊਗੀ, ਜਿਹੜਾ ਕਿ ਅਸੀਂ ਜੇ ਅੱਠ ਤਰੀਕ ਤੱਕ ਉਸ ਸ਼ਖਸ ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਤਿੰਨ ਕੋਨਿਆਂ ਦੇ ਉੱਤੇ ਅਣਮਿੱਥੇ ਸਮੇਂ ਲਈ ਜਿਹੜਾ ਧਰਨਾ ਦੇਵਾਂਗੇ, ਜਿਹੜਾ ਕਿ ਅਸੀਂ ਉਦੋਂ ਤੱਕ ਨਹੀਂ ਚੱਕਾਂਗੇ ਜਦੋਂ ਤੱਕ ਉਸ ਸ਼ਖਸ ਤੇ ਕਾਰਵਾਈ ਨਹੀਂ ਹੁੰਦੀ। ਤੇ ਉੱਥੇ ਕੋਈ ਘਟਨਾ ਵਾਪਰ ਗਈ ਜਾਂ ਕੋਈ ਗੱਲ ਵੱਡੀ ਹੋ ਗਈ, ਕਿਉਂਕਿ ਮੁੱਦਾ ਧਾਰਮਿਕ ਹੈ, ਤਾਂ ਉਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ, ਪੰਜਾਬ ਸਰਕਾਰ ਦੀ ਹੋਵੇਗੀ। ਅਸੀਂ ਇਹ ਬੇਨਤੀਆਂ ਲੈ ਕੇ ਜਿਹੜਾ ਤੁਹਾਡੇ ਕੋਲੇ ਆਏ ਸੀ।
ਸਿੰਘ ਸਾਹਿਬਾਨਾਂ ਕੋਲ ਗਏ ਸੀ, ਕੀ ਉੱਤੇ ਹੋਇਆ ਜੀ?
ਹਾਂਜੀ, ਅਸੀਂ ਇਸ ਸੰਬੰਧੀ ਸਾਡੇ ਪਿੰਡ ਨੇ ਪਹਿਲੇ ਹੀ ਛੇ ਵਾਰ ਤਲਵੰਡੀ ਸਾਬੋ ਜਾ ਕੇ ਤਖਤ ਸਾਹਿਬ ਤੇ ਜਾਣੂ ਕਰਾਇਆ ਗਿਆ ਸੀ, ਉਹਨਾਂ ਨੂੰ ਦਰਖਾਸਤ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਖੁਦ ਦੁਬਾਰਾ ਫੇਰ ਦਰਖਾਸਤ ਦੇ ਕੇ ਆਏ। ਫੇਰ ਅਸੀਂ ਅੰਮ੍ਰਿਤਸਰ ਸਾਹਿਬ ਅਕਾਲ ਤਖਤ ਸਾਹਿਬ ਤੇ, ਜਿੱਥੇ ਸਾਡੀ ਸੁਪਰੀਮ ਕੋਰਟ ਹੈ ਸਿੱਖਾਂ ਦੀ, ਅਸੀਂ ਉੱਥੇ ਵੀ ਜਾ ਕੇ ਇਸ ਮਾਮਲੇ ਬਾਰੇ ਜਾਣੂ ਕਰਾਇਆ। ਹੁਣ ਤੁਹਾਨੂੰ ਦੱਸ ਦਈਏ, ਉੱਥੇ ਅਸੀਂ ਜਾਣੂ ਕਰਾਤਾ ਸੀ ਸਾਰੇ ਮਸਲੇ ਬਾਰੇ, ਇਹ ਵੀ ਜਾਣਕਾਰੀ ਕਰਾਤੀ ਸੀਗੀ ਵੀ ਜੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਅਲਾਟ ਕਰ ਦਿੰਦੇ ਹੋ, ਕੋਈ ਘਟਨਾ ਉੱਥੇ ਵਾਪਰ ਜਾਂਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਸ਼੍ਰੋਮਣੀ ਕਮੇਟੀ ਦੀ ਹੋਊਗੀ ਤੇ ਉਹਨਾਂ ਵਿਅਕਤੀਆਂ ਦੀ ਹੋਊਗੀ ਜੋ ਉਹਨੂੰ ਸਰੂਪ ਅਲਾਟ ਕਰਨਗੇ, ਕਿਉਂਕਿ ਉਹ ਵਿਅਕਤੀ ਇੱਕ ਦੁਕਾਨ ਚਲਾਉਂਦਾ ਹੈ, ਉਹਦਾ ਸਿੱਖੀ ਦੇ ਧਾਰਮਿਕ ਮਸਲੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਉਹਦਾ ਆਪਣਾ ਹੀ ਨਿੱਜੀ ਸਵਾਰਥ ਹੈ, ਨਿੱਜੀ ਸਵਾਰਥ ਦੇ ਲਈ ਉਹ ਗੁਰੂ ਸਾਹਿਬ ਨੂੰ ਵਰਤਦਾ।
ਕੁਲਦੀਪ ਜੀ, ਜਦੋਂ ਤੁਸੀਂ ਅਕਾਲ ਤਖਤ ਤੇ ਤਲਵੰਡੀ ਸਾਬੋ ਕੇ ਦੱਸ ਕੇ ਆਏ ਹੋ, ਤੁਸੀਂ ਗ੍ਰੰਥ ਸਾਹਿਬ ਚੁੱਕਣ ਤੋਂ ਪਹਿਲਾਂ ਉੱਥੋਂ ਦੇ ਮੈਂਬਰ ਕਿਉਂ ਨਹੀਂ ਦਿੱਤੇ?
ਅਸੀਂ ਕਾਫੀ ਵਾਰ ਦੱਸਤਾ ਸੀਗਾ, ਉਹ ਕਹਿੰਦੇ ਜੀ ਅਸੀਂ ਕਾਰਵਾਈ ਕਰਦੇ ਹਾਂ। ਉਹਨਾਂ ਨੂੰ ਭਰੋਸਾ ਦਿੱਤਾ ਸੀ ਵੀ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਇਹਨਾਂ ਨੂੰ ਦੇ ਦੇਵਾਂਗਾ। ਬਾਅਦ ਦੇ ਵਿੱਚ ਕੀ ਹੋਇਆ, ਇਸ ਨੇ ਵੀਡੀਓ ਦੇ ਵਿੱਚ ਪਾ ਕੇ ਮਨਾ ਕਰਤਾ ਵੀ ਚਾਹੇ ਤੁਸੀਂ ਜਿੱਥੇ ਮਰਜ਼ੀ ਵਗ ਜਾਓ, ਮੈਂ ਗੁਰੂ ਗ੍ਰੰਥ ਸਾਹਿਬ ਨਹੀਂ ਦੇਣਾ। ਤੇ ਉਸ ਦੇ ਸੰਬੰਧੀ ਜਿਹੜਾ ਜਾਂਚ ਪੜਤਾਲੀਆ ਸਿੰਘ ਆਇਆ ਸੀਗਾ, ਉਹਨੂੰ ਸਾਰੇ ਬਿਆਨ ਲਿਖਾਏ ਗਏ ਆ ਸਾਡੇ ਵੱਲੋਂ। ਪਰ ਜਦੋਂ ਅਸੀਂ ਦੇਖਿਆ ਵੀ ਤਿੰਨ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ, ਹੁਣ ਹੱਦੋਂ ਵੱਧ ਹੋ ਗਈ ਕਾਰਵਾਈ, ਸਾਨੂੰ ਸਾਡੇ ਪਿੰਡ ਨੂੰ ਕਰਨੀ ਪੈਣੀ ਹੈ, ਤਾਂ ਪਿੰਡ ਸਾਰਾ ਇਕੱਠਾ ਹੋ ਕੇ ਗਿਆ, ਸਤਿਕਾਰ ਸਹਿਤ ਗੁਰੂ ਸਾਹਿਬ ਨੂੰ ਉੱਥੋਂ ਲੈ ਕੇ ਆਇਆ। ਤੇ ਜਿਹੜੀ ਗੱਲ ਰਹੀ ਅੱਗੇ ਵੀ ਤਖਤ ਸਾਹਿਬ ਨੇ ਉਹਦੇ ਤੇ ਕੀ ਕਾਰਵਾਈ ਕੀਤੀ, ਤਾਂ ਤਿੰਨ ਤਰੀਕ ਨੂੰ ਆਹ ਤਿੰਨ ਨੂੰ ਤਿੰਨ ਸੱਤ ਨੂੰ ਦੁਬਾਰਾ ਤਖਤ ਸਾਹਿਬ ਦੇ ਉੱਤੇ ਜਿਹੜਾ ਇਹਦਾ ਫੈਸਲਾ ਕੀਤਾ ਗਿਆ, ਉਹ ਵੀ ਅਸੀਂ ਤੁਹਾਨੂੰ ਕਾਪੀ ਵੀ ਦੇ ਦਿੰਦੇ ਹਾਂ, ਪੜ੍ਹ ਕੇ ਸੁਣਾ ਵੀ ਦਿੰਦੇ ਹਾਂ ਵੀ ਹੋਇਆ ਕੀ। ਸ਼੍ਰੀਮਾਨ ਜੀ, ਚਲੋ ਇਹ ਜਿਹੜਾ ਕਿਉਂਕਿ ਇਹਦੇ ਸੰਬੰਧੀ ਇਹਦੇ ਖਿਲਾਫ ਪੰਜ ਪਿਆਰਿਆਂ ਨੇ ਹੁਣ ਤਿੰਨ ਤਰੀਕ ਨੂੰ ਫੇਰ ਜਿਹੜੀ ਰਿਪੋਰਟ ਬਣਾ ਕੇ ਅਕਾਲ ਤਖਤ ਸਾਹਿਬ ਨੂੰ ਤੇ ਤਖਤ ਸਾਹਿਬ ਦਮਦਮਾ ਸਾਹਿਬ ਨੂੰ ਜਿਹੜਾ ਭੇਜਤਾ, ਤੇ ਇਹਦੀ ਕਾਪੀਆਂ ਅਸੀਂ ਥਾਣੇ ਵੀ ਦੇਤੀਆਂ ਨੇ।
ਕੁਲਦੀਪ ਜੀ, ਜਦੋਂ ਤੁਸੀਂ ਕਹਿੰਦੇ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ, ਤੇ ਫਿਰ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲਿਜਾ ਕੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਲਿਆ ਸਕਦੇ ਸੀਗੇ?
ਅਸੀਂ ਜਾਣੂ ਕਰਾਤਾ ਸੀਗਾ ਜੀ, ਦੱਸਤਾ ਸੀ ਵੀ ਅਸੀਂ ਲੈਣ ਚੱਲੇ ਹਾਂ, ਪੁਲਿਸ ਆਈ ਨਹੀਂ। ਉਹਦੇ 'ਚ ਹੁਣ ਸਾਡਾ ਕੀ ਕਸੂਰ ਹੈ? ਉਹਦੇ ਪੋਲੀਟੀਕਲ ਪ੍ਰੈਸ਼ਰ ਸਾਡੇ ਤੇ ਆ, ਉਹਦੇ ਪੋਲੀਟੀਕਲ ਪ੍ਰੈਸ਼ਰ ਦੇ ਚੱਕਰ ਦੇ ਵਿੱਚ ਪੁਲਿਸ ਨਹੀਂ ਆਈ, ਕਿਉਂਕਿ ਬਾਬੇ ਦਾ ਹੀ ਪਾਵਰ ਹੈ, ਬਾਬੇ ਦੇ ਨਾਲ ਲੀਡਰ ਹੈ, ਸਾਡੇ ਨਾਲ ਲੀਡਰ ਹੈ ਹੀ ਨਹੀਂ। ਅਸੀਂ ਨਰੋਲ ਪਿੰਡ ਵਾਲੇ ਹਾਂ। ਹੁਣ ਜਦੋਂ ਅਸੀਂ ਸੁਨੇਹਾ ਦੇਤਾ, ਪੁਲਿਸ ਆਈ ਨਹੀਂ, ਤਾਂ ਸਾਨੂੰ ਤਾਂ ਸਾਡੀ ਤਾਂ ਮਜਬੂਰੀ ਆ। ਸਾਡਾ ਗੁਰੂ ਸਾਹਿਬ ਉਹ ਕਾ- ਆਪਦੇ ਕਬਜ਼ੇ 'ਚ ਕਰੀ ਬੈਠਾ ਹੈ, ਆਪਦੇ ਜਿੰਦੇ ਲਾ ਕੇ ਰੱਖ ਰੱਖਿਆ, ਉਹਨੂੰ ਕਿਡਨੈਪ ਕਰ ਰੱਖਿਆ, ਤਾਂ ਸਾਨੂੰ ਤਾਂ ਮਜਬੂਰਨ ਲੈ ਕੇ ਆਉਣਾ ਪੈਣਾ।
ਤੁਸੀਂ ਉੱਥੋਂ ਗੁਰੂ ਗ੍ਰੰਥ ਸਾਹਿਬ ਲੈ ਕੇ ਆਏ ਹੋ, ਕੀ ਤੁਸੀਂ ਉਹਦੀ ਵੀਡੀਓ ਬਣਾਈ ਹੈ ਵੀ ਉਹ ਕਿਸ ਪੋਜੀਸ਼ਨ ਵਿੱਚ ਰੱਖਿਆ ਹੋਇਆ ਸੀ ਤੇ ਤੁਸੀਂ ਕਿਸ ਪੋਜੀਸ਼ਨ 'ਚ ਲੈ ਕੇ ਆਏ ਹੋ?
ਜਦੋਂ ਵੀਡੀਓ ਅਸੀਂ ਜਿਹੜੀ ਪੋਜੀਸ਼ਨ 'ਚ ਲੈ ਕੇ ਆਏ ਹਾਂ ਗੁਰੂ ਗ੍ਰੰਥ ਸਾਹਿਬ, ਜਿਹੜੇ ਮੁੰਡੇ, ਕਿਉਂਕਿ ਮੈਂ ਉਸ ਟਾਈਮ ਤੇ ਹੈ ਨਹੀਂ ਸੀ, ਉਹਦੇ ਬਾਰੇ ਮੈਂ ਇਹਨਾਂ ਨੂੰ ਭਾਈ ਸਾਹਿਬ ਨੂੰ ਤੇ ਸਾਡੇ ਹੈੱਡ ਗ੍ਰੰਥੀ ਆ ਉਹਨਾਂ ਨੂੰ, ਬਾਈ ਜੀ ਮਾੜਾ ਜਿਹਾ ਤੁਸੀਂ ਦੱਸੋ ਵੀ ਉਸ ਟਾਈਮ ਤੇ ਕੀ ਹੋਇਆ ਸੀ।
ਅਸੀਂ ਅਸੀਂ ਜਦੋਂ ਮਹਾਰਾਜ ਦਾ ਸਰੂਪ
ਬੈਕ ਲਾ ਦੇ ਕੁਲਦੀਪ, ਬੈਕ ਲਾ ਦੇ।
ਬੇਨਤੀ ਕਰਕੇ ਤੇ ਰੁਮਾਲਾ ਸਾਹਿਬ ਕਮਰ ਕਸਾ ਕਰਕੇ ਅਸੀਂ ਉੱਥੋਂ ਉਸ ਤੋਂ ਬਾਅਦ ਸਰੂਪ ਨੂੰ ਪੂਰਨ ਮਰਿਆਦਾ ਨਾਲ ਅਸੀਂ ਗੁਰਦੁਆਰਾ ਸਾਹਿਬ ਲਿਆ ਕੇ ਨਹੀਂ, ਉਹਦੀ ਅਸੀਂ ਅਸੀਂ
ਉਹਦੀ ਕੋਈ ਵੀਡੀਓਗ੍ਰਾਫੀ ਕੀਤੀ ਹੈ ਉੱਥੇ ਵੀ ਬੇਅਦਬੀ ਹੋ ਰਹੀ ਹੈਗੀ ਕੋਈ ਉੱਥੇ?
ਕੀ ਤੁਹਾਡਾ ਇੰਨਾ ਡਿਸਪਿਊਟ ਚੱਲ ਰਿਹਾ ਹੈ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ, ਤੁਸੀਂ ਵੀਡੀਓ ਕਿਉਂ ਨਹੀਂ ਬਣਾਈ ਉਹਦੀ?
ਅਸੀਂ ਉਸ ਚੀਜ਼ ਦੀ ਕੋਈ ਵੀ ਦੇਖੋ ਜੀ, ਅਸੀਂ ਸਾਡੀ ਇਹ ਘਾਟ ਲਾ ਲਓ ਜਾਂ ਸਾਨੂੰ ਅਸੀਂ ਇਸ ਚੀਜ਼ ਦੀ ਸਾਨੂੰ ਪਿੰਡ ਵਾਲਿਆਂ ਨੂੰ ਨਹੀਂ ਪਤਾ ਸੀ।
ਵੀਡੀਓ ਮੈਂ ਦੱਸਦਾ, ਵੀਡੀਓ ਉਹਨਾਂ ਦੇ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਆ, ਉਹਨਾਂ ਦੀ ਸਿੰਘਣੀ ਨੇ ਬਣਾਈ ਹੈ। ਵੀਡੀਓ ਦੀ ਕਾਪੀ ਥਾਣੇ ਵੀ ਦਿੱਤੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਚੱਲ ਰਹੀ ਹੈ। ਵੀਡੀਓਗ੍ਰਾਫਿੰਗ ਹੈਗੀ ਹੈ, ਠੀਕ ਹੈ, ਇਹ ਇਹਨਾਂ ਨੇ ਨਹੀਂ ਬਣਾਈ ਤਾਂ ਉਹਨਾਂ ਦੇ ਸਾਰੇ ਕੈਮਰਿਆਂ ਦੇ ਵਿੱਚ ਹੈ। ਜਿਹੜੀ ਵੀਡੀਓ ਉਹ ਪੇਸ਼ ਵੀ ਕਰ ਰੱਖੇ ਆ ਤੇ ਉਹ ਉਸੇ ਵੀਡੀਓ ਦੇ ਤਹਿਤ ਜਿਹੜਾ ਪਰਚਾ ਵੀ ਹੋਇਆ। ਬਾਕੀ ਪਿੰਡ ਵੀ ਦੀ ਲੈ ਕੇ ਆਇਆ।
ਇਹ ਸਰੂਪ ਤਾਂ ਮਹਾਰਾਜ ਦੇ ਸਰੂਪ ਤਾਂ ਮਹਾਰਾਜ ਪਿੰਡ ਦੀ ਲੰਘ ਕੇ ਗਏ ਨੇ।
ਜਿਹੜੀ ਉਹ ਵੀਡੀਓ ਹੈਗੀ, ਉਹ ਬਾਹਰ ਦੀ ਹੈਗੀ ਹੈਗੀ ਅੰਦਰ ਦੀ ਗੱਲ ਕਰਦੇ ਆਪਾਂ, ਜਿੱਥੇ ਆਪਾਂ ਕਹਿ ਰਹੇ ਹਾਂ ਵੀ ਉੱਥੇ।
ਅੰਦਰ ਦੀ ਉਹਨਾਂ ਕੋਲੇ ਹੈ, ਉਹ ਦੇਣਾ ਨਹੀਂ ਚਾਹੁੰਦੇ, ਉਹ ਤਾਂ ਪ੍ਰਸ਼ਾਸਨ ਉਹਨਾਂ ਤੋਂ ਲੈ ਸਕਦਾ ਉੱਥੇ, ਕਿਉਂਕਿ ਜਿੱਥੇ ਵੀ ਗੁਰੂ ਸਾਹਿਬ ਰੱਖਿਆ ਹੋਊਗਾ, ਅਕਾਲ ਤਖਤ ਸਾਹਿਬ ਤੋਂ ਹੁਕਮ ਹੈ ਵੀ ਉੱਥੇ ਸੀ ਸੀ ਟੀ ਵੀ ਕੈਮਰੇ ਰੱਖੇ ਹੋਣੇ ਜ਼ਰੂਰੀ ਹੈ ਤੇ ਉਹ ਚੱਲਦੇ ਵੀ ਹੋਣ, ਠੀਕ ਹੈ ਜੀ। ਪਰ ਉੱਥੇ ਕੈਮਰਾ ਅੰਦਰ ਕੋਈ ਨਹੀਂ ਸੀਗਾ। ਤੇ ਜਿਹੜਾ ਰਹੀ ਗੱਲ ਵੀਡੀਓ ਬਣਾ ਕੇ ਵੀ ਤੁਸੀਂ ਕਿਉਂ ਨਹੀਂ ਬਣਾਈ, ਇੱਕ ਸਿੰਘ ਬਣਾਉਣ ਲੱਗਿਆ ਸੀਗਾ, ਉਹਦੇ ਮਗਰ ਉਹਨਾਂ ਦੀ ਘਰ ਵਾਲੀ ਪੈ ਗਈ ਤੇ ਉਹਨੇ ਉਹ ਵੀਡੀਓ ਕਰਤੀ ਬੰਦ, ਤੇ ਉਹ ਉੱਥੋਂ ਵਿਚਾਰਾ ਵੀਡੀਓ ਨੂੰ ਬੰਦ ਕਰਕੇ ਮੋਬਾਈਲ ਜੇਬ 'ਚ ਪਾ ਲਿਆ, ਕਿਉਂਕਿ ਸਾਡੇ ਸਧਾਰਨ ਲੋਕ ਨੇ, ਇਹਨਾਂ ਨੂੰ ਨਹੀਂ ਇੰਨਾ ਪਤਾ। ਉਹ ਉਹਨਾਂ ਦੀ ਘਰ ਵਾਲੀ ਜਦੋਂ ਬੋਲਣ ਲੱਗ ਗਈ ਤਾਂ ਉਹ ਇਸ ਚੀਜ਼ ਤੋਂ ਥੋੜ੍ਹਾ ਜਿਹਾ ਘਬਰਾ ਗਿਆ ਵੀ ਕਿਤੇ ਕੋਈ ਗੱਲ ਵੱਧ ਨਾ ਜਾਵੇ, ਇਸ ਕਰਕੇ ਜਿਹੜੀ ਵੀਡੀਓ ਨਹੀਂ ਬਣਾਈ।
ਇੱਕ ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਅਸਲਿਆ ਨੂੰ ਲੈ ਕੇ ਜਾਂ ਜਾਨੋਂ ਮਾਰਨ ਦੀਆਂ ਧਮਕੀਆਂ ਪਹਿਲਾਂ ਦਿੱਤੀਆਂ ਗਈਆਂ ਨੇ, ਉਹਦੀ ਕੋਈ ਰਿਪੋਰਟ ਦਰਜ ਕਰਵਾਈ ਹੈ ਜਿਹਨੂੰ ਧਮਕੀਆਂ ਆਈਆਂ ਨੇ ਪਹਿਲਾਂ?
ਅਸੀਂ ਆ ਆ ਜਿਹੜੀ ਦਰਖਾਸਤ ਹੈ ਜਿਹੜੀ ਅਸੀਂ ਥਾਣੇ ਦਿੱਤੀ ਹੈ, ਇਹਦੇ ਵਿੱਚ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਹਰ ਇੱਕ ਚੀਜ਼ ਲਿਖੀ ਹੈ।
ਇਹ ਇਹ ਹੁਣ ਦੀ ਲਿਖੀ ਹੋਈ ਹੈ ਜਾਂ ਪਹਿਲਾਂ ਦੀ ਘਟਨਾ ਜਦੋਂ?
ਇਹ ਉਦਣ ਦੀ ਹੀ ਦਿੱਤੀ ਹੋਈ ਹੈ, ਪਰ ਇਹ 'ਤੇ ਕਾਰਵਾਈ ਅੱਜ ਤੱਕ ਨਹੀਂ ਹੋਈ, ਇਸੇ ਕਰਕੇ ਸਾਨੂੰ ਮਜਬੂਰਨ ਜਿਹੜਾ ਇਹ ਧਰਨਾ ਉਲੀਕਣਾ ਪੈ ਰਿਹਾ।
ਹੁਣ ਤੁਸੀਂ ਅੱਗੇ ਕੀ ਚਾਹੁੰਦੇ ਹੋ?
ਅੱਗੇ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਉਹਦੇ ਕਾਰਵਾਈ ਹੋਵੇ ਬਾਬੇ ਤੇ, ਤੇ ਜਿਹੜਾ ਸਾਡਾ ਸਿੰਘ ਹੈ, ਬੇਕਸੂਰ ਸਿੰਘ ਹੈ, ਉਹਦਾ ਜਿਹੜਾ ਪਰਚਾ ਕੈਂਸਲ ਕੀਤਾ ਜਾਵੇ, ਤੇ ਜਿਹੜਾ ਬਾਬੇ ਨੇ ਕੁਤਾਹੀਆਂ ਕੀਤੀਆਂ ਨੇ ਧਾਰਮਿਕ ਰਵਾਇਤਾਂ ਦੇ ਮੁਤਾਬਕ ਤਾਂ ਅਕਾਲ ਤਖਤ ਸਾਹਿਬ ਜਿਹੜਾ ਉਹ ਕਾਰਵਾਈ ਉਹ ਕਰ ਹੀ ਰਿਹਾ, ਤੇ ਕਾਨੂੰਨੀ ਮੁਤਾਬਕ ਜਿਹੜਾ ਪੁਲਿਸ ਆ ਉਸ 'ਤੇ ਕਾਰਵਾਈ।